ਮੈਂਬਰ ਸਾਹਿਬ ਨੇ ਬੜਾ ਇੰਪੋਰਟੈਂਟ ਮੁੱਦਾ ਹੈ ਜਿਹੜਾ ਧਿਆਨ ਦਿਵਾਊ ਨੋਟਿਸ ਦੇ ਵਿੱਚ ਜਿਹੜਾ ਲੈ ਕੇ ਆਂਦਾ।
ਜੀ ਮੀਤ ਜੀ।
ਤੇ ਸਰ, ਇਹਦੇ ਲਈ ਸਰਕਾਰ ਨੇ Food Safety and Standard Act ਦੋ ਹਜ਼ਾਰ ਛੇ ਜਿਹੜਾ ਬਣਾਇਆ ਹੋਇਆ, ਤੇ ਇਹਦੇ ਵਿੱਚ ਸਰ
ਕਰੋ ਕਰੋ ਤੁਸੀਂ।
ਸਰ ਆਪ
ਮੀਤ ਜੀ, ਜਵਾਬ ਦਿਓ ਤੁਸੀਂ। ਮੰਤਰੀ
Sir, Food Safety and Security Act ਦੋ ਹਜ਼ਾਰ ਛੇ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੈ, ਜਿਹਦੇ ਰਾਹੀਂ ਕੋਈ ਵੀ ਫਲ ਫਰੂਟ ਨੂੰ ਕਿਸੇ ਕੈਮੀਕਲ ਰਾਹੀਂ ਪਕਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸਰ ਇਹ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਉਹਨੂੰ ਤਿੰਨ ਮਹੀਨੇ ਦੀ ਜਿਹੜੀ ਸਜ਼ਾ ਵੀ ਹੋ ਸਕਦੀ ਹੈ ਤੇ ਦਸ ਲੱਖ ਦਾ ਜਿਹੜਾ ਜੁਰਮਾਨਾ ਹੈ ਉਹ ਵੀ ਜਿਹੜਾ ਹੋ ਸਕਦਾ ਹੈ।
ਮੈਂ ਤੁਹਾਨੂੰ ਮੌਕਾ ਦਿੰਦਾ ਇਹਨਾਂ ਦੀ ਗੱਲ ਕੱਲ ਕਾਲ ਅਟੈਂਸ਼ਨ ਦੀ ਗੱਲ ਪੂਰੀ ਆ ਜਾਣ ਦਿਓ, ਮੈਂ ਮੌਕਾ ਦਿੰਦਾ।
ਤੇ ਇਸ ਤੋਂ ਇਲਾਵਾ ਸਰ ਇਹ ਬਿਲਕੁਲ ਠੀਕ ਹੈ ਕਿ ਖਾਸ ਤੌਰ ਤੇ ਤਿਉਹਾਰਾਂ ਦੇ ਮੌਕੇ ਬਹੁਤ ਜਗ੍ਹਾ ਜਿਹੜਾ ਮਿਲਾਵਟੀ ਦੁੱਧ, ਮਿਲਾਵਟੀ ਖੋਆ, ਮਿਲਾਵਟੀ ਪਨੀਰ ਜਿਹੜੀ ਇਹਦੀ ਵਰਤੋਂ ਕੀਤੀ ਜਾਂਦੀ ਹੈ, ਪਰ ਇਹਦੇ ਲਈ ਸਰ ਪੂਰੇ ਸਾਲ ਜਿਹੜਾ ਡਿਪਾਰਟਮੈਂਟ ਹੈ ਉਹਦੇ ਵੱਲੋਂ ਜਿਹੜੀ ਚੈਕਿੰਗ ਹੈ ਉਹ ਕੀਤੀ ਜਾਂਦੀ ਹੈ। ਆ ਸਰ ਕੁਝ ਵੇਰਵੇ ਆ ਜਿਹੜੇ ਪਿਛਲੇ ਸਾਲਾਂ ਦੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਿਆਸੀ ਸੌ ਗਿਆਰਾਂ ਜਿਹੜੇ ਸੈਂਪਲ ਭਰੇ ਗਏ ਤੇ ਇਹਦੇ ਵਿੱਚੋਂ ਸੋਲਾਂ ਸੌ ਨੱਬੇ ਜਿਹੜੇ ਸੈਂਪਲ ਨੇ ਉਹ ਜਿਹੜੇ ਗਲਤ ਪਾਏ ਗਏ, ਤੇ ਇਹਦੇ ਲਈ ਸਰ ਜਿਹੜੇ ਕੋਰਟ ਦੇ ਵਿੱਚ ਕੇਸ ਚੱਲੇ ਤਕਰੀਬਨ ਇੱਕ ਕਰੋੜ ਇਕਿਆਸੀ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਰੁਪਏ ਜਿਹੜਾ ਜੁਰਮਾਨਾ ਉਹ ਲਗਾਇਆ ਗਿਆ। ਤੇ ਦੋ ਹਜ਼ਾਰ ਤੇਈ ਚ ਛਿਆਹਠ ਸੌ ਪੈਂਹਠ ਸੈਂਪਲ ਭਰੇ ਗਏ ਤੇ ਇਹਨਾਂ ਵਿੱਚੋਂ ਨੌ ਸੌ ਪਚਵੰਜਾ ਸੈਂਪਲ ਜਿਹੜੇ ਆ ਜਿਹੜੇ ਸਹੀ ਨਹੀਂ ਪਾਏ ਗਏ, ਤੇ ਇਹਨਾਂ ਦਾ ਵੀ ਜਿਹੜੇ ਕੇਸ ਚੱਲੇ ਉਹਨਾਂ ਦੇ ਵਿੱਚ ਤਕਰੀਬਨ ਦੋ ਕਰੋੜ ਚੌਂਤੀ ਲੱਖ ਜਿਹੜਾ ਜੁਰਮਾਨਾ ਉਹ ਕੀਤਾ ਗਿਆ। ਤੇ ਸਰ ਆਈ ਜਦੋਂ ਤਿਉਹਾਰਾਂ ਦਾ ਦਿਨ ਹੁੰਦੇ ਆ, ਦੀਵਾਲੀ ਵੇਲੇ, ਉਦੋਂ ਜਿਹੜੇ ਸੈਂਪਲ ਨੇ ਵਧੇਰੇ ਲਏ ਜਾਂਦੇ ਆ ਤੇ ਜਿਹੜੇ ਵੀ ਲੋਕ ਫੜੇ ਜਾਂਦੇ ਆ ਉਹਨਾਂ ਦੀ ਜਿਹੜੀ ਕਾਰਵਾਈ ਆ ਉਹ ਹੁੰਦੀ ਆ। ਪਰ ਇਹ ਸਰ ਬਿਲਕੁਲ ਠੀਕ ਹੈ ਵੀ ਹੁਣ ਤੁਸੀਂ ਆਪਾਂ ਹੀ ਚੈੱਕ ਕਰੀਏ, ਜਿੰਨੇ ਆਪਾਂ ਇੱਥੇ ਹਾਊਸ ਦੇ ਵਿੱਚ ਬੈਠੇ ਆ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹਰੇਕ ਦੇ ਘਰੇ ਮੱਝਾਂ ਵੀ ਸੀ ਤੇ ਉਦੋਂ ਲੋਕ ਹਲਵਾਈਆਂ ਦੀਆਂ ਦੁਕਾਨਾਂ ਤੋਂ ਮਠਿਆਈ ਮਠੂਈ ਵੀ ਘੱਟ ਲਿਆਉਂਦੇ ਸੀ, ਤੇ ਹੁਣ ਮੈਨੂੰ ਲੱਗਦਾ ਨਹੀਂ ਪਿੱਛੋਂ ਪੰਜ ਦਸ ਦੇ ਘਰੇ ਵੀ ਜਿਹੜੀਆਂ ਮੱਝਾਂ ਹੋਣਗੀਆਂ। ਡਿਮਾਂਡ ਜਿਹੜੀ ਆ ਉਹ ਇੰਨੀ ਵੱਧ ਰਹੀ ਹੈ ਤੇ ਸਪਲਾਈ ਜਿਹੜੀ ਜੇ ਮੱਝਾਂ ਘਟ ਰਹੀਆਂ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜਾ ਜਾਲੀ ਦੁੱਧ ਘਿਓ ਜਿਹੜਾ ਉਹ ਆ ਰਿਹਾ। ਸੋ ਇਹਦੇ ਲਈ ਸਰ ਸਰਕਾਰ ਜਿਹੜੀ ਸਖਤਾਈ ਜਿਹੜੀ ਆ ਉਹ ਕਰ ਰਹੀ ਹੈ ਤੇ ਜਿਹੜੇ ਵੀ ਲੋਕ ਫੜੇ ਜਾਂਦੇ ਨੇ ਉਹਨਾਂ ਤੇ ਜਿਹੜੀ ਕਾਰਵਾਈ ਆ ਉਹ ਹੋ ਰਹੀ ਹੈ।
ਲਾਡੀ ਜੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਸਪੀਕਰ ਸਾਹਿਬ, ਮੰਤਰੀ ਸਾਹਿਬ ਨੇ ਦੱਸਿਆ ਕਿ।
ਉਹ ਕਾਲ ਅਟੈਂਸ਼ਨ ਦਾ।